ਮਹਾਰਾਸ਼ਟਰ ਦੀ ਤਰ੍ਹਾਂ ਅੰਮ੍ਰਿਤਸਰ ਵਿੱਚ ਵੀ ਸ਼੍ਰੀ ਗਣਪਤੀ ਬੱਪਾ ਜੀ ਦੇ ਜੈਕਾਰੇ ਗੂੰਜਣਗੇ। ਸ਼ਨੀਵਾਰ ਤੋਂ ਸ਼੍ਰੀ ਗਣੇਸ਼ ਚਤੁਰਥੀ ਦੀ ਸ਼ੁਰੂਆਤ ਹੋ ਜਾਏਗੀ ਅਤੇ ਦਸ ਦਿਨਾਂ ਤੱਕ ਲੋਕ ਆਪਣੇ ਘਰਾਂ ਵਿੱਚ ਸ਼੍ਰੀ ਗਣੇਸ਼ ਮਹਾਰਾਜ ਜੀ ਦੀ ਮੂਰਤੀ ਸਥਾਪਿਤ ਕਰਕੇ ਸਵੇਰ ਅਤੇ ਸ਼ਾਮ ਨੂੰ ਆਰਤੀ ਕਰਨਗੇ। ਇਸ ਮਹਾ ਉਤਸਵ ਨੂੰ ਮਨਾਉਣ ਲਈ ਲੋਕਾਂ ਵੱਲੋਂ ਘਰਾਂ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਅਤੇ ਗਣੇਸ਼ ਮਹਾਰਾਜ ਜੀ ਦਾ ਸਿੰਘਾਸਨ ਤਿਆਰ ਕੀਤਾ ਗਿਆ ਹੈ, ਜਿਸ ਉੱਤੇ ਸ਼੍ਰੀ ਗਣਪਤੀ ਜੀ ਬਿਰਾਜਮਾਨ ਹੋਣਗੇ। ਮੰਦਰਾਂ ਵਿੱਚ ਵੀ ਸ਼੍ਰੀ ਗਣੇਸ਼ ਮਹਾਰਾਜ ਜੀ ਦਾ ਉਤਸਵ ਮਨਾਉਣ ਲਈ ਤਿਆਰੀਆਂ ਕੀਤੀਆਂ ਗਈਆਂ ਹਨ।
ਸਾਡਾ ਸੰਸਥਾ ਦਾ ਨਾਮ ਹੈ ਤ੍ਰਿਨਾਥ ਪੂਜਾ ਕਮੇਟੀ। ਇਹ ਤੀਹ ਸਾਲਾਂ ਤੋਂ ਚੱਲਦਾ ਆ ਰਿਹਾ ਇਹ ਜੀ। ਕੱਲ੍ਹ ਗਣੇਸ਼ ਚਤੁਰਥੀ ਹੈ, ਉਹਦੇ 'ਤੇ ਅਸੀਂ ਇੱਥੇ ਮਨਾਵਾਂਗੇ, ਬਾਪਾ ਦਾ ਗੁਣਗਾਨ ਕਰਾਂਗੇ ਬਸ। ਤੇ ਜੀ ਸਾਡੇ ਕਾਰੀਗਰ ਹੁਣੇ ਆਊਗੇ, ਉਹ ਬਣਾਉਗੇ ਸਾਡਾ ਉੱਧਰ। ਤੇ ਬਸ ਅਸੀਂ ਕੱਲ੍ਹ ਦੋ ਦਿਨ ਇੱਥੇ ਰਹਿਣ ਲੱਗੇ ਅਸੀਂ। ਕੱਲ੍ਹ ਪੂਜਾ ਹੈ ਤੇ ਦੂਜਾ ਦਿਨ ਰੈਸਟ ਕਰੂਗੇ ਤੇ ਤੀਜੇ ਦਿਨ ਵਿਸਰਜਨ ਹੈ ਗਿਆਰਾਂ ਵਜੇ ਜੀ। ਬਹੁਤ ਹੀ ਸਾਡੇ ਉੜੀਸਾ ਤੋਂ ਕਾਰੀਗਰ ਆਏ ਆ, ਬਹੁਤ ਹੀ ਵਧੀਆ ਇੱਥੇ ਅਸੀਂ ਸਜਾਵਟ ਕਰਨੀ ਹੈ, ਬਹੁਤ ਵਧੀਆ ਲੱਗੇਗਾ। ਤੇ ਕੱਲ੍ਹ ਸਾਰਿਆਂ ਨੂੰ ਨਿਮੰਤਰਣ ਹੈ, ਪੂਰੇ ਅੰਮ੍ਰਿਤਸਰ ਵਾਸੀਆਂ ਨੂੰ ਨਿਮੰਤਰਣ ਹੈ, ਜ਼ਰੂਰ ਆਓ ਇੱਥੇ, ਗਣਪਤੀ ਬਾਪਾ ਦਾ ਗੁਣਗਾਨ ਦੇਖੋ ਤੇ ਦਰਸ਼ਨ ਲੈ ਕੇ ਜਾਓ ਜੀ। ਇੱਥੇ ਕੱਲ੍ਹ ਤੇ ਹਵਨ ਹੈਗਾ, ਗਿਆਰਾਂ ਵਜੇ ਹਵਨ ਸਟਾਰਟ ਹੈ, ਦੋ ਵਜੇ ਸਾਡਾ ਪੁਸ਼ਪਾਂਜਲੀ ਅਰਪਿਤ ਅ, ਅਰਪਣ ਕਰਨੀ ਹੈ ਤੇ ਜੀ ਅੱਠ ਵਜੇ ਸਾਡਾ ਸ਼ਾਮੀ ਗੁਣਗਾਨ ਆਏ, ਸਿੰਗਰ ਆਊਗੇ ਤੇ ਗੁਣਗਾਨ ਹੋਏਗਾ ਗਣਪਤੀ ਜੀ ਦਾ।
ਪਹਿਲਾਂ ਤੇ ਜੀ ਸਾਰੇ ਸ਼ਹਿਰ ਵਾਸੀਆਂ ਨੂੰ ਗਣੇਸ਼ ਉਤਸਵ ਦੀਆਂ ਬਹੁਤ ਬਹੁਤ ਵਧਾਈਆਂ। ਬਾਰਾਂ ਸਾਲ ਤਕਰੀਬਨ ਸਾਨੂੰ ਹੋ ਗਏ ਨੇ ਕਰਦੇ ਨੂੰ ਤੇ ਇਹ ਸਾਡਾ ਤੇਰ੍ਹਵਾਂ ਪਰਵ ਹੈ, ਪੂ- ਪੂਰੇ ਗਲੀ ਮੁਹੱਲੇ ਦੇ ਸਹਿਯੋਗ ਦੇ ਨਾਲ ਜਿਹੜਾ ਮਨਾਇਆ ਜਾ ਰਿਹਾ ਧੂਮ-ਧਾਮ ਦੇ ਨਾਲ। ਅੱਜ ਜਿਹੜਾ ਉਹਨਾਂ ਦਾ ਆਗਮਨ ਅਸੀਂ ਲੈ ਕੇ ਆਵਾਂਗੇ ਵਿਜੇ ਨਗਰ ਗਲੀ ਨੰਬਰ ਦੋ ਤੋਂ ਆਪਣੇ ਘਰ ਤੱਕ ਇੱਥੇ ਵਿਰਾਜਮਾਨ ਕਰਨ ਵਾਸਤੇ, ਔਰ ਬੜੇ ਧੂਮ-ਧਾਮ ਨਾਲ ਪਟਾਕੇ ਚਲਾਉਂਦੇ, ਆਤਿਸ਼ਬਾਜ਼ੀ ਕਰਦੇ ਹੋਏ ਲੈ ਕੇ ਆਵਾਂਗੇ। ਇਸੇ ਤਰ੍ਹਾਂ ਸਵੇਰੇ ਅੱਠ ਵਜੇ ਆਰਤੀ ਹੁੰਦੀ ਹੈ ਤੇ ਸ਼ਾਮ ਨੂੰ ਬਹੁਤ ਰਸ਼ ਹੁੰਦਾ ਹੈ। ਸ਼ਾਮ ਨੂੰ ਵੀ ਆਰਤੀ ਜਿਹੜੀ ਹੁੰਦੀ ਹੈ, ਮੋਦਕ ਦਾ ਭੋਗ ਲਗਾਇਆ ਜਾਂਦਾ। ਮੋਦਕ ਅਸੀਂ ਸਾਡੇ ਘਰ 'ਚ ਆਪ ਹੀ ਲੇਡੀਜ਼ ਬਣਾਉਂਦੀਆਂ ਨੇ ਮੋਦਕ ਤੇ ਆਪ ਹੀ ਸੇਵਾ ਕਰਦੀਆਂ ਸਾਰੀ। ਸੋਲਾਂ ਤਰੀਕ ਨੂੰ ਭੰਡਾਰਾ ਹੈ, ਇਹ 'ਚ ਖੁੱਲ੍ਹਾ ਸੱਦਾ ਜੀ ਸਾਰਿਆਂ ਨੂੰ, ਕੋਈ ਵੀ ਆ ਸਕਦਾ ਹੈ, ਕੋਈ ਵੀ ਜਦੋਂ ਮਰਜ਼ੀ, ਚੌਵੀ ਘੰਟੇ ਗੇਟ ਖੁੱਲ੍ਹਾ, ਜਦੋਂ ਮਰਜ਼ੀ ਆ ਸਕਦਾ, ਕੋਈ ਸ਼ਰਤ ਨਹੀਂ, ਕੰਡੀਸ਼ਨ ਨਹੀਂ ਕਿ ਸਵੇਰੇ ਜਾਂ ਸ਼ਾਮ ਹੈ, ਚੌਵੀ ਆਵਰ ਓਪਨ ਹੈ, ਕੋਈ ਵੀ ਆ ਸਕਦਾ, ਸਾਰੇ ਆਮੰਤਰਿਤ ਰਹੇ ਇਹਦੇ 'ਚ।
ਅਸੀਂ ਤਾਂ ਇਹੀ ਕਵਾਂਗੇ ਕਿ ਸਾਰਿਆਂ ਨੂੰ ਉਹ ਸਾਰਿਆਂ ਦੇ ਦੁੱਖ ਦੂਰ ਕਰਨ, ਖੁਸ਼ੀਆਂ ਪ੍ਰਦਾਨ ਕਰਨ, ਸਾਰੇ ਖੁਸ਼ ਰਹਿਣ ਤੇ ਵੱਧ ਤੋਂ ਵੱਧ ਉਹੀ ਕਿ ਦਰਸ਼ਨ ਆ ਕੇ ਪਾਉਣ ਤੇ ਸਾਨੂੰ ਬਹੁਤ ਚੰਗਾ ਲੱਗੇਗਾ ਜਦੋਂ ਵੱਧ ਤੋਂ ਵੱਧ ਲੋਕ ਆਉਣਗੇ।
ਗਣੇਸ਼ ਚਤੁਰਥੀ ਦਾ ਦਿਹਾੜਾ ਸੱਤ ਸਤੰਬਰ ਤੋਂ ਲੈ ਕੇ ਸਤਾਰਾਂ ਸਤੰਬਰ ਤੱਕ ਪੂਰੇ ਦੇਸ਼ ਵਿੱਚ ਸ਼ਰਧਾ ਭਾਵਨਾ ਨਾਲ ਮਨਾਇਆ ਜਾਵੇਗਾ। ਗੱਲ ਕਰੀਏ ਅੰਮ੍ਰਿਤਸਰ ਮਹਾਨਗਰ ਦੀ ਤਾਂ ਇੱਥੇ ਵੀ ਗਣੇਸ਼ ਚਤੁਰਥੀ ਦੇ ਦਿਹਾੜੇ ਤੇ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਸੱਤ ਸਤੰਬਰ ਤੋਂ ਲੈ ਕੇ ਸਤਾਰਾਂ ਸਤੰਬਰ ਤੱਕ ਅੰਮ੍ਰਿਤਸਰ ਮਹਾਨਗਰ ਵਿੱਚ ਹੁਣ ਗਣੇਸ਼ ਮਹਾਰਾਜ ਜੀ ਦੇ ਜੈਕਾਰੇ ਗੂੰਜਣਗੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਜ਼ਿਲ੍ਹਾ ਕਾਂਗਰਸ ਕਮੇਟੀ।